ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਥੇ ਕਹਿੰਦੇ ਨਾ ਇੱਕ ਵਾਰ ਦੀ ਗੱਲ ਆ ਕਿ ਇੱਕ ਰੱਬ ਦਾ ਬੜਾ ਹੀ ਪਹੁੰਚਿਆ ਹੋਇਆ ਪਗਤ ਜੋ ਕਿ ਹਰ ਰੋਜ਼ ਖੁਦ ਰੋਟੀ ਖਾਣ ਤੋਂ ਪਹਿਲਾਂ ਕਿਸੇ ਨਾ ਕਿਸੇ ਗਰੀਬ ਕਿਸੇ ਨਾ ਕਿਸੇ ਲੋੜਵੰਦ ਦੀ ਸੇਵਾ ਜ਼ਰੂਰ ਕਰਦਾ ਭਾਵ ਕਿ ਕਿਸੇ ਭੁੱਖੇ ਨੂੰ ਰੋਟੀ ਖਵਾ ਕੇ ਫਿਰ ਖੁਦ ਰੋਟੀ ਖਾਂਦਾ ਸੀ ਇਹ ਉਹਦਾ ਰੋਜ਼ਾਨਾ ਦਾ ਹੀ ਨਿਜਮ ਕਹਿੰਦੇ ਫਿਰ ਜਦੋਂ ਉਹਨੇ ਸਵੇਰੇ ਸ਼ਾਮ ਭਗਤੀ ਕਰਨ ਬੈਠਣਾ ਤਾਂ ਬੈਠਦੇ ਅਸਾਰ ਹੀ ਪ੍ਰਮਾਤਮਾ ਦੇ ਨਾਲ ਲਿਬ ਲੱਗ ਜਾਂਦੀ ਕਿਉਂਕਿ ਪ੍ਰਮਾਤਮਾ ਜੀ ਉਹਦੇ ਤੋਂ ਬਹੁਤ ਖੁਸ਼ ਸਨ ਇਹਨਾਂ ਨੇਕ ਕੰਮ ਕਰਦਾ ਸੀ ਕਹਿੰਦੇ ਇੱਕ ਦਿਨ ਕੀ ਹੋਇਆ ਕਿ ਉਹ ਇਸੇ ਤਰ੍ਹਾਂ ਬੈਠਾ ਉਡੀਕ ਕਰ ਰਿਹਾ ਕਿ ਕੋਈ ਆਵੇ ਨੋ ਭੋਜਨ ਪ੍ਰਸ਼ਾਦਾ ਛਕਾਵਾਂ ਫਿਰ ਮੈਂ ਖੁਦ ਛਕਾਂ ਪਰ ਕਹਿੰਦੇ ਬਹੁਤ ਉਡੀਕ ਕਰਨ ਦੇ ਬਾਵਜੂਦ ਉੱਥੇ ਕੋਈ ਨਾ ਆਇਆ ਕਹਿੰਦੇ ਇੰਨੇ ਵੀ ਭੋਜਨ ਪ੍ਰਸ਼ਾਦਾ ਨਾ ਖਾਤਾ ਕਹਿੰਦੇ ਉਡੀਕਦਾਰਿਆ ਤਾਂ ਉਡੀਕਦਿਆਂ ਉਡੀਕਦਿਆਂ ਇਹਦੀ ਉਡੀਕ ਖਤਮ ਹੋਈ ਗਲੀ ਦੇ ਵਿੱਚ ਇਸ ਨੂੰ ਇੱਕ ਮਨੁੱਖ ਦਿਸਿਆ ਜੋ ਦੇਖਣ ਵਿੱਚ ਹੀ ਲੱਗ ਰਿਹਾ ਸੀ ਜਿਵੇਂ ਕਾਫੀ ਭੁੱਖਾ ਪਿਆਸਾ ਹੋਵੇ ਕਹਿੰਦੇ ਇਨੇ ਉਸ ਨੂੰ ਬੇਨਤੀ ਕੀਤੀ ਕਿ ਆਓ ਤੁਹਾਨੂੰ ਪ੍ਰਸ਼ਾਦਾ ਛਕਾਈਏ ਕਹਿੰਦੇ ਉਹ ਮਨੁੱਖ ਝੱਟ ਹੀ ਇਹਦੇ ਨਾਮ ਇਹ ਦੇ ਘਰ ਅੰਦਰ ਆ ਗਿਆ ਇਹਨੇ ਉਹਨੂੰ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਬਿਠਾਇਆ ਅਤੇ ਕਿਹਾ ਕਿ ਮੈਂ ਤੁਹਾਡੇ ਲਈ ਭੋਜਨ ਪ੍ਰਸ਼ਾਦੇ ਦੀ ਥਾਲੀ ਲੈ ਕੇ ਆਉਂਦਾ ਹਾਂ ਤੁਸੀਂ ਉਨੀ ਦੇਰ ਤੱਕ ਉਹ ਪਰਮ ਪਿਤਾ ਪ੍ਰਮਾਤਮਾ ਦਾ ਸ਼ੁਕਰਾਨਾ ਕਰ ਲਓ ਕਹਿੰਦੇ ਉਹ ਬੰਦਾ ਕਹਿਣ ਲੱਗਾ ਵੀ ਭਾਈ ਤੂੰ ਮੈਨੂੰ ਰੋਟੀ ਦੇਣੀ ਆ ਤਾਂ ਦੇ ਦੇ ਪਰ ਮੈਂ ਰੱਬ ਦਾ ਸ਼ੁਕਰ ਮਨਾ ਨਹੀਂ ਕਰਨਾ ਕਹਿੰਦੇ ਉਹਨੂੰ ਕਹਿਣ ਲੱਗਾ ਵੀ ਇਦਾਂ ਨਾ ਬੋਲ ਰੱਬ ਦਾ ਦਿੱਤਾ ਖਾਣੇ ਆ ਰੱਬ ਦਾ ਸ਼ੁਕਰਾਨਾ ਕਰ ਕਹਿੰਦੇ ਉਹ ਮਨੁੱਖ ਕਹਿਣ ਲੱਗਾ ਵੀ ਰੱਬ ਨੇ ਮੈਨੂੰ ਦਿੱਤਾ ਹੀ ਕੀ ਆ ਜਿਹਦੇ ਲਈ ਮੈਂ ਸ਼ੁਕਰਾਨਾ ਕਰਾਂ ਤੇਨੇ ਮਾਲਕ ਨੇ ਬਹੁਤ ਕੁਝ ਦਿੱਤਾ ਏ ਤੂੰ ਕਰ ਸ਼ੁਕਰਾਨਾ ਕਹਿੰਦੇ ਇੰਨੇ ਨੂੰ ਬੜਾ ਸਮਝਾਇਆ ਕਿ ਇੰਜ ਨਹੀਂ ਕਹਿਣਾ ਰੱਬ ਨੇ ਵੇਖ ਤੈਨੂੰ ਕਿੰਨਾ ਸੋਹਣਾ ਸ਼ਰੀਰ ਦਿੱਤਾ ਏ ਹੱਥ ਦਿੱਤੇ ਆ ਪੈਰ ਦਿੱਤੇ ਆ ਇਹ ਚੱਲਦੇ ਸਭ ਉਹਦੀ ਕਿਰਪਾ ਦੇ ਨਾਮ ਚੱਲ ਰਹੇ ਆ ਇਸ ਕਰਕੇ ਤੂੰ ਪਰਮਾਤਮਾ ਮਾਦਾ ਸ਼ੁਕਰਾਨਾ ਕਰ ਕਹਿੰਦੇ ਜਦੋਂ ਇਹਨੇ ਬੜਾਈ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਮਨੋਖ ਨੂੰ ਗੁੱਸਾ ਚੜ ਗਿਆ ਕਿੰਨੇ ਉਹਨੇ ਸ਼ੁਕਰਾਨਾ ਤਾਂ ਕੀ ਕਰਨਾ ਸੀ ਉਹਨੇ ਤਾਂ ਰੱਬ ਨੂੰ ਮੰਦਾ ਚੰਗਾ ਬੋਲਣਾ ਸ਼ੁਰੂ ਕਰ ਦਿੱਤਾ ਕਿੰਦੇ ਇਹ ਦੇਖ ਕੇ ਇਸ ਭਗਤ ਬੰਦੇ ਨੂੰ ਬਹੁਤ ਗੁੱਸਾ ਆਇਆ ਕਿ ਇਹ ਕਿਹੋ ਜਿਹਾ ਮਨੁੱਖ ਆ ਜੋ ਰੱਬ ਨੂੰ ਗਾਲਾਂ ਕੱਢ ਰਿਹਾ ਏ ਰੱਬ ਨੂੰ ਬੰਦਾ ਬੋਲ ਰਿਹਾ ਕਹਿੰਦੇ ਇੰਨੇ ਆਪਣੇ ਨੌਕਰਾਂ ਨੂੰ ਕਹਿ ਕੇ ਉਸ ਮਨੁੱਖ ਨੂੰ ਤੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ ਉਹਨੂੰ ਖਾਣ ਨੂੰ ਕੁਝ ਵੀ ਨਾ ਦਿੱਤਾ ਕਹਿੰਦੇ ਹੁਣ ਅੱਜ ਜਦੋਂ ਸ਼ਾਮ ਨੂੰ ਭਜਨ ਬੰਦਗੀ ਕਰਨ ਬੈਠਾ ਇਹਦਾ ਮਨ ਉਸ ਪਰਮਾਤਮਾ ਦੇ ਨਾਲ ਨਹੀਂ ਜੁੜਿਆ ਇਹਦਾ ਮਨ ਬੜਾ ਹੀ ਅਸ਼ਾਂਤ ਬੀਚੈ ਨਹੀਂ ਕਹਿੰਦੇ ਇਹ ਰੋਣ ਲੱਗਾ ਕਿਉਂਕਿ ਅੱਜ ਤੱਕ ਇਦਾਂ ਕਦੀ ਨਹੀਂ ਸੀ ਹੋਇਆ ਇਦਾਂ ਤਾਂ ਬੈਠਦੇ ਆ ਸਾਰ ਹੀ ਮਨ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਜਾਂਦਾ ਸੀ ਤਾਂ ਅੱਜ ਮਨ ਨਾ ਜੁੜਿਆ ਤਾਂ ਮਨ ਬਹੁਤ ਦੁਖੀ ਹੋਇਆ ਉੱਚੀ ਉੱਚੀ ਰੋਣ ਲੱਗਾ ਅਤੇ ਪਰਮਾਤਮਾ ਦੇ ਅੱਗੇ ਰੱਬਗੇਰ ਦੱਸਾ ਕਰਨ ਲੱਗਾ ਕਿ ਰੱਬਾ ਮੇਰੇ ਤੋਂ ਅੱਜ ਕੀ ਗਲਤੀ ਹੋ ਗਈ ਆ ਤੇ ਕਹਿੰਦੇ ਪਰਮਾਤਮਾ ਇਸ ਮਨੁੱਖ ਨੂੰ ਆਵਾਜ਼ ਦਿੱਤੀ ਆਪਣੇ ਭਗਤ ਨੇ ਕਿਹਾ ਵੀ ਅੱਜ ਤੂੰ ਮੇਰਾ ਇੱਕ ਜੀ ਆਪਣੇ ਘਰੋਂ ਭੁੱਖਾ ਮੋੜਿਆ ਏ ਮੈਂ ਇਸ ਕਰਕੇ ਤੇਰੇ ਨਾਲ ਨਾਰਾਜ਼ ਹਾਂ ਕਹਿੰਦੇ ਇਹ ਭਗਤ ਕਹਿਣ ਲੱਗਾ ਕਿ ਰੱਬ ਜੀ ਮੈਂ ਉਹਨੂੰ ਭੁੱਖਾ ਐਦਾਂ ਹੀ ਨਹੀਂ ਕਰੋ ਮੋੜਿਆ ਉਹ ਤੁਹਾਨੂੰ ਗਾਲਾਂ ਕੱਢ ਰਿਹਾ ਸੀ ਮੈਂ ਇਸ ਕਰਕੇ ਉਹਨੂੰ ਭੁੱਖਾ ਮੋੜਿਆ ਏ ਰੱਬ ਨੇ ਕਿਹਾ ਵੀ ਉਹ ਗਾਲਾਂ ਕੋਈ ਅਜਿ ਨਮੀਆਂ ਨਹੀਂ ਸੀ ਕੱਢਦਾ ਉਹ ਤਾਂ ਸ਼ੁਰੂ ਤੋਂ ਹੀ ਮੈਨੂੰ ਗਾਲਾਂ ਕੱਢਦਾ ਏ ਮੈਂ ਵੀ ਤਾਂ ਉਹਨੂੰ ਰੋਜ਼ ਭੋਜਨ ਦਿੰਦਾ ਹਾਂ ਨਾ ਤੂੰ ਇੱਕ ਦਿਨ ਉਹਨੂੰ ਭੁੱਖਾ ਨਹੀਂ ਦੇ ਸਕਿਆ ਰੱਬ ਨੇ ਕਿਹਾ ਇਹ ਧਰਤੀ ਦੇ ਉੱਤੇ ਭੇਜੇ ਹੋਏ ਸਾਰੇ ਜੀਵ ਮੇਰੇ ਬੱਚੇ ਨੇ ਅਤੇ ਮੈਨੂੰ ਸਭ ਦਾ ਫਿਕਰ ਆ ਕੋਈ ਚੰਗਾ ਏ ਕੋਈ ਮਾੜਾ ਏ ਕੋਈ ਮੈਨੂੰ ਪਿਆਰ ਕਰਦਾ ਏ ਕੋਈ ਮੈਨੂੰ ਗਾਲਾਂ ਕੱਢਦਾ ਏ ਪਰ ਮੈਨੂੰ ਤਾਂ ਸਭ ਦਾ ਖਿਆਲ ਰੱਖਣਾ ਪੈਂਦਾ ਹੈ ਮੈਨੂੰ ਤਾਂ ਸਭ ਨੂੰ ਰੋਟੀ ਦੇਣੀ ਪੈਂਦੀ ਆ ਕਿਉਂਕਿ ਸਾਰੇ ਮੇਰੇ ਬੱਚੇ ਨੇ ਬਸ ਫਰਕ ਕਿੰਨਾ ਏ ਕਿ ਜੋ ਬੱਚੇ ਮੇਰੀਆਂ ਅੱਖੀਆਂ ਦੇ ਵਿੱਚ ਰਹਿੰਦੇ ਨੇ ਮੇਰੇ ਕਹਿਣ ਅਨੁਸਾਰ ਚੱਲਦੇ ਨੇ ਮੇਰੀਆਂ ਦਿੱਤੀਆਂ ਸਿੱਖਿਆਵਾਂ ਦੇ ਅਨੁਸਾਰ ਚੱਲਦੇ ਨੇ ਉਹ ਮੇਰੇ ਤੋਂ ਕੁਝ ਜ਼ਿਆਦਾ ਪ੍ਰਾਪਤ ਕਰ ਲੈਂਦੇ ਨੇ ਸੋ ਇਹ ਸਾਖੀ ਇਹ ਕਹਾਣੀ ਸੁਣਾਉਣ ਦਾ ਮਕਸਦ ਇਹ ਸੀ ਕਿ ਮੁੜਖੀ ਸੁਭਾਅ ਹੈ ਚਿੰਤਾ ਕਰਨਾ ਆਪਾਂ ਹਰ ਗੱਲ ਦੇਤੇ ਬਹੁਤ ਚਿੰਤਾ ਕਰਦੇ ਆਂ ਅਤੇ ਸਭ ਤੋਂ ਵੱਡੀ ਚਿੰਤਾ ਹੈ ਸਾਡੀ ਤਨ ਸੰਬੰਧੀ ਤਨ ਸੰਬੰਧੀ ਅਸੀਂ ਚਿੰਤਾਵਾਂ ਵੀ ਜਿਆਦਾ ਕਰਦੇ ਆਂ ਅਤੇ ਮਾੜੇ ਕਰਮ ਵੀ ਇਸ ਤਾਨੇ ਕਰਕੇ ਹੀ ਕਮਾ ਰਹੇ ਆਂ ਜਿੰਨੀਆਂ ਠੱਗੀਆਂ ਠੋਰੀਆਂ ਹੁੰਦੀਆਂ ਨੇ ਜਿੰਨੀਆਂ ਚੋਰੀਆਂ ਹੁੰਦੀਆਂ ਨੇ ਪੈਸੇ ਕਰਕੇ ਹੀ ਹੁੰਦੀਆਂ ਨੇ ਨਾ ਇਸ ਪੈਸੇ ਕਰਕੇ ਕਿੰਨਾ ਭ੍ਰਿਸ਼ਟਾਚਾਰ ਕਿੰਨੀ ਬੇਈਮਾਨੀ ਆ ਕੁਝ ਲੋਕ ਆਪਣੇ ਬੱਚਿਆਂ ਦੀ ਬੜੀ ਚਿੰਤਾ ਕਰਦੇ ਨੇ ਕਿ ਮੇਰੇ ਤੋਂ ਬਾਅਦ ਮੇਰੇ ਬੱਚਿਆਂ ਦਾ ਕੀ ਬਣੇਗਾ ਇਸ ਕਰਕੇ ਉਹ ਆਪਣੇ ਬੱਚਿਆਂ ਦੇ ਲਈ ਬੜਾ ਕਮਾ ਕਮਾ ਕੇ ਜੋੜਦੇ ਰਹਿੰਦੇ ਆ ਵੀ ਸਾਡੇ ਬੱਚੇ ਸਾਡੇ ਜਾਣ ਤੋਂ ਬਾਅਦ ਔਖੇ ਨਾ ਪਰ ਬਾਬਾ ਅਨੰਦ ਸਿੰਘ ਵੀ ਕਹਿੰਦੇ ਸੀ ਭਾਈ ਬੱਚਿਆਂ ਦੇ ਲਈ ਤੁਹਾਨੂੰ ਚਿੰਤਾ ਕਰਨ ਦੀ ਲੋੜ ਹੀ ਨਹੀਂ ਆ ਕਿਉਂਕਿ ਜੇਕਰ ਤੁਹਾਡੇ ਬੱਚੇ ਲਾਇਕ ਨੇ ਯੋਗ ਨੇ ਤਾਂ ਉਹ ਆਪੇ ਆਪਣਾ ਕਮਾ ਕੇ ਖਾ ਲੈਣਗੇ ਉਹਨਾਂ ਦੀ ਚਿੰਤਾ ਨਾ ਕਰੋ ਅਤੇ ਜੇਕਰ ਤੁਹਾਡੇ ਬੱਚੇ ਨਲਾਇਕ ਨੇ ਤਾਂ ਵੀ ਉਹਨਾਂ ਦੇ ਲਈ ਜੋੜਨ ਦੀ ਲੋੜ ਨੇ ਕਿਉਂਕਿ ਜੇ ਨਲਾਇਕ ਨੇ ਤਾਂ ਤੁਹਾਡਾ ਜੋੜਾ ਹੋਇਆ ਵੀ ਗਵਾ ਦੇਣਗੇ ਇਸ ਕਰਕੇ ਤੁਸੀਂ ਉਹਨਾਂ ਕਰਕੇ ਆਪਣੇ ਮਾੜੇ ਕਰਮਣਾ ਬਣਾਓ ਲੇਖਾ ਹਰ ਬੰਦੇ ਨੂੰ ਆਪੋ ਆਪਣਾ ਆਪ ਨੂੰ ਵੀ ਦੇਣਾ ਪੈਂਦਾ ਹੈ ਅੱਜ ਭਾਵੇਂ ਆਪਾਂ ਦੂਜਿਆਂ ਦੇ ਲਈ ਜਿੰਨੀਆਂ ਮਰਜ਼ੀ ਚੋਰੀ ਠੱਗੀ ਬੇਵਾਨੀ ਕਰ ਰਹੇ ਆ ਨਾ ਵੀ ਅਸੀਂ ਆਪਣੇ ਪਰਿਵਾਰ ਨੂੰ ਸੌਖਾ ਕਰਨ ਦੇ ਲਈ ਸਭ ਕੁਝ ਕਰਦੇ ਆ ਪਰ ਜਦੋਂ ਉਹ ਮਾਲਕ ਦੀ ਦਰਗਾਹ ਦੇ ਵਿੱਚ ਲੇਖਾ ਪੁੱਛਿਆ ਗਿਆ ਤਾਂ ਉਸੇ ਜੀ ਨੂੰ ਲੇਖਾ ਦੇਣਾ ਪੈਣਾ ਹੈ ਜਿਨਨੇ ਚੰਗੇ ਮਾੜੇ ਕਰਮ ਕੀਤੇ ਆ ਉੱਥੇ ਪਰਿਵਾਰ ਨੂੰ ਨਹੀਂ ਪੁੱਛਿਆ ਜਾਣਾ ਅਤੇ ਉੱਥੇ ਸਾਡਾ ਇਹ ਬਹਾਨਾ ਚੱਲਣਾ ਵੀ ਨਹੀਂ ਆ ਵੀ ਅਸੀਂ ਸਭ ਕੁਝ ਆਪਣੇ ਪਰਿਵਾਰ ਦੇ ਲਈ ਕੀਤਾ ਪਰਿਵਾਰ ਦੇ ਲਈ ਕਰਨਾ ਈ ਪਰ ਉਹਨਾਂ ਦੇ ਲਈ ਮਾੜੇ ਕਰਮ ਨਹੀਂ ਕਮਾਉਣੇ ਠੱਗੀਆਂ ਢੋਰੀਆਂ ਨਹੀਂ ਕਰਨੀਆਂ ਬੇਈਮਾਨੀ ਨਹੀਂ ਕਰਨੀ ਪ੍ਰਮਾਤਮਾ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲਣਾ ਹੈ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਆਪਣੀਆਂ ਸਾਰੀਆਂ ਜਿੰਮੇਵਾਰੀਆਂ ਫਰਜ਼ ਇਮਾਨਦਾਰੀ ਦੇ ਨਾਲ ਪਾਉਣ ਨੂੰ ਕਿਹਾ ਈ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਤੇ ਨਹੀਂ ਕਿਹਾ ਕਿ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਣਾ ਹੈ ਜੇ ਇਹ ਪਰਿਵਾਰ ਮਿਲਿਆ ਹੈ ਜਿੰਮੇਵਾਰੀਆਂ ਲਿੰਗਾ ਹੈ ਇਹਨਾਂ ਦੇ ਪਾਲਣ ਪੋਸ਼ਣ ਦੇ ਲਈ ਸਾਨੂੰ ਕਮਾਈ ਵੀ ਕਰਨੀ ਪੈਣੀ ਆ ਕਿਉਂਕਿ ਕਮਾਈ ਕਰਾਂਗੇ ਤਾਂ ਹੀ ਇਹਨਾਂ ਦਾ ਪਾਲਣ ਪੋਸ਼ਣ ਕਰਾਂਗੇ ਪਰ ਉਹ ਕਮਾਈ ਸਾਡੀ ਹੱਕ ਸੱਚ ਦੀ ਹੋਵੇ ਠੱਗੀ ਠੋਰੀ ਦੀ ਨਹੀਂ ਪਰਮਾਤਮਾ ਦਾ ਰਾਹ ਇਹੋ ਆ ਹੱਕ ਸੱਚ ਦੀ ਕਿਰਤ ਕਮਾਈ ਕਰਨੀ ਆਪਣੀ ਕਿਰਤ ਕਮਾਈ ਨੂੰ ਪੂਰੇ ਚਾਅ ਉਤਸ਼ਾਹ ਦੇ ਨਾਲ ਕਰਨਾ ਇਮਾਨਦਾਰੀ ਨਾਲ ਮਿਹਨਤ ਕਰਨੀ ਕੀਤੀ ਹੋਈ ਮਿਹਨਤ ਨੂੰ ਰੰਗ ਭਾਗ ਸਤਿਗੁਰ ਸੱਚੇ ਪਾਤਸ਼ਾਹ ਜਰੂਰ ਲੱਭਦੇ ਨੇ ਅਤੇ ਜਦੋਂ ਹੀ ਆਪਾਂ ਕਿਰਤ ਕਮਾਈ ਕਰਦੇ ਆ ਉਹ ਕਮਾਈ ਦੇ ਵਿੱਚੋਂ ਵੰਡ ਕੇ ਸ਼ਕਣਾ ਪ੍ਰਮਾਤਮਾ ਨੇ ਸਾਨੂੰ ਜਿੰਨਾ ਵੀ ਦਿੱਤਾ ਇਹਨਾਂ ਉਹਦੇ ਲਈ ਮਾਲਕ ਦਾ ਸ਼ੁਕਰਗੁਜ਼ਾਰ ਹੋਣਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ ਸ਼ੁਕਰ ਹੈ ਕਿ ਤੁਸੀਂ ਮੈਨੂੰ ਦੋ ਵਕਤ ਦੀ ਰੋਟੀ ਦਿੱਤੀ ਅਤੇ ਜੇਕਰ ਤੁਸੀਂ ਦੋ ਵਕਤ ਦੀ ਰੋਟੀ ਦੇ ਵਿੱਚੋਂ ਕਿਸੇ ਦੀ ਸੇਵਾ ਕਰ ਰਹੇ ਹੋ ਭਾਵੇਂ 1 ਰੁਪਏ ਦੇ ਨਾਲ ਵੀ ਸੇਵਾ ਕਰ ਰਹੇ ਹੋ ਤਾਂ ਮਾਲਕ ਦਾ ਪੁੱਟਨ ਕੋਟ ਛੁਟਿਆ ਲੈਣਾ ਕਿ ਵਾਹਿਗੁਰੂ ਜੀ ਤੁਸੀਂ ਮੈਨੂੰ ਮੰਗਣ ਵਾਲਾ ਨਹੀਂ ਵੰਡਣ ਵਾਲਾ ਬਣਾਇਆ ਕਿਉਂਕਿ ਮੰਗਣ ਦਾ ਦੁੱਖ ਬਹੁਤ ਵੱਡਾ ਹੁੰਦਾ ਹੈ ਮੰਗਣਾ ਸੌਖਾ ਨਹੀਂ ਹੈ ਜੇਕਰ ਕਰਦੇ ਵਿੱਚ ਕੋਈ ਜੀ ਹੱਥ ਵੱਡ ਕੇ ਆਇਆ ਹੈ ਸਾਡੇ ਤੋਂ ਮੰਗ ਰਿਹਾ ਹੈ ਨਾ ਉੱਥੇ ਹੰਕਾਰ ਨਹੀਂ ਕਰਨਾ ਕਿ ਮੈਂ ਬਹੁਤ ਵੱਡਾ ਦਾਨੀ ਆ ਉੱਥੇ ਮਾਨਤ ਦਾ ਸ਼ੁਕਰਗੁਜ਼ਾਰ ਹੋਣਾ ਕਿ ਵਾਹਿਗੁਰੂ ਜੀ ਤੁਸੀਂ ਮੈਨੂੰ ਮੰਡਨ ਵਾਲਾ ਬਣਾਇਆ ਕਿਸੇ ਦੀ ਮਦਦ ਕਰਨ ਦੇ ਯੋਗ ਬਣਾਇਆ ਮਾਲਕ ਦਾ ਜਿੰਨਾ ਹੀ ਸ਼ੁਕਰਾਨਾ ਕਰਾਂਗੇ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਵੰਟ ਕੇ ਸ਼ਕਲ ਵੀ ਨੀਅਤ ਰੱਖਾਂਗੇ ਨਾ ਵਾਹਿਗੁਰੂ ਜੀ ਉਨੀਆਂ ਹੀ ਵਰਤ ਤਾਂ ਦਿੰਦੇ ਨੇ ਹੋ ਸਕਦਾ ਹੈ ਵਾਹਿਗੁਰੂ ਜੀ ਨੇ ਸਾਨੂੰ ਦੂਜਿਆਂ ਦੇ ਨਾਲੋਂ ਕੁਝ ਬਹੁਤਾ ਇਸੇ ਕਰਕੇ ਦਿੱਤਾ ਹੋਵੇ ਕਿ ਅਸੀਂ ਅੱਗੇ ਨੇਕ ਕਰਮ ਕਮਾ ਸਕੀਏ ਕਿਸੇ ਦੀ ਸੇਵਾ ਕਰ ਸਕੀਏ ਸੇਵਾ ਕਰਨੀ ਦਾਨ ਪੁੰਨ ਕਰਨਾ ਭਜਨ ਬੰਦਗੀ ਕਰਨੀ ਇਹ ਸਭ ਕੁਝ ਪਰਮਾਤਮਾ ਦੇ ਹੱਥ ਵਿੱਚ ਹੈ ਪਰਮਾਤਮਾ ਜਿਹਦੇ ਤੋਂ ਕਰਵਾਉਣ ਉਹੀ ਕਰਦਾ ਕਿਦਾ ਹਰ ਇੱਕ ਦਿਵਸ ਦੀ ਗੱਲ ਨਹੀਂ ਹੁੰਦੀ ਕਿਉਂਕਿ ਜੇਕਰ ਹਰ ਇੱਕ ਦਿਵਸ ਦੀ ਗੱਲ ਹੋਵੇ ਨਾ ਤਾਂ ਕਈ ਲੋਕ ਦੁਨੀਆ ਦੇ ਵਿੱਚ ਐਸੇ ਵੀ ਆ ਜਿਨ੍ਹਾਂ ਦੇ ਕੋਲ ਵੰਡਣ ਨੂੰ ਬਹੁਤ ਕੁਝ ਆ। ਉਹ ਇਹਨਾਂ ਤੱਕ ਰਿਜਰ ਹੁੰਦਾ ਹੈ ਪਰ ਉਹਨਾਂ ਨੂੰ ਵੰਡਣ ਵਾਲੀ ਨੀਅਤ ਨਹੀਂ ਮਿਲੀ। ਉਹ ਕਿਸੇ ਨੂੰ ਕੁਝ ਦੇ ਹੀ ਨਹੀਂ ਸਕਦੇ। ਉਹਨਾਂ ਦੀ ਬਿਰਤੀ ਜੋ ਕੁਝ ਵੀ ਹੈ ਮੇਰੇ ਘਰ ਦੇ ਵਿੱਚ ਆ ਜਾਵੇ। ਬਸ ਉਹ ਮੇਰਾ ਮੇਰਾ ਕਰਨਾ ਜਾਣਦੇ ਨੇ। ਉਹ ਕਦੀ ਕਿਸੇ ਦਾ ਦੁੱਖ ਦਰਦੇ। ਸਮੇਂ ਦੇ ਕਿਸੇ ਦੀ ਮਦਦ ਨਹੀਂ ਕਰ ਸਕਦੇ। ਜੇਕਰ ਸਾਡੇ ਅੰਦਰ ਕਿਸੇ ਦੇ ਪ੍ਰਤੀ ਜੇ ਰੋਣਾਂ ਕੋਈ ਦੁੱਖ ਦਰਦ ਦਾ ਸਾਨੂੰ ਅਹਿਸਾਸ ਉਦਾਏ ਕਿਸੇ ਦੀ ਮਦਦ ਕਰਨ ਦਾ ਦਿਲ ਕਰਦਾ ਹੈ ਨਾ ਤਾਂ ਪਰਮਾਤਮਾ ਦਾ ਲੱਖ ਲੱਖ ਵਾਰ ਸ਼ੁਕਰਾਨਾ ਕਰੀਏ ਕਿ ਅਸੀਂ ਪਰਮਾਤਮਾ ਦੇ ਨੇੜੇ ਆ ਸਾਡੇ ਅੰਦਰ ਵੀ ਰੱਬ ਵੱਸਦਾ ਹੈ ਕਿਉਂਕਿ ਜਿਹਦੇ ਅੰਦਰ ਰੱਬ ਵੱਸਦਾ ਹੈ ਨਾ ਉਹਦੇ ਹੀ ਅੰਦਰ ਦਇਆ ਦੀ ਤਰਸ ਦੀ ਭਾਵਨਾ ਆਵੇਗੀ ਉਹ ਹੀ ਕਿਸੇ ਦਾ ਭਲਾ ਕਰ ਸਕਦਾ ਹੈ ਦੂਜਾ ਜੀਵਨ ਕਰ ਸਕਦਾ ਤਾਂ ਜਿੱਥੇ ਵੀ ਸੇਵਾ ਕਰਨ ਦਾ ਮੌਕਾ ਮਿਲੇ ਸੇਵਾ ਕਰਨੀ ਪਰਮਾਤਮਾ ਬਹੁਤ ਤਰ੍ਹਾਂ ਦਾ ਭਾਗ ਲੈਂਦੇ ਨੇ ਯਾਨੀ ਇਹ ਕਹਾਉਂਦਾ ਨੇ ਨਾ ਨੀਤਾਂ ਨੂੰ ਹੀ ਮੁਰਾਦਾ ਮਿਲਦੀਆਂ ਨੇ ਜੇਕਰ ਸਾਡੀਆਂ ਨੀਤਾਂ ਸੱਚੀਆਂ ਨੇ ਤਾਂ ਸਭ ਕੁਝ ਪਰਮਾਤਮਾ ਨੇ ਦੇ ਦੇਣਾ ਹੈ ਐਵੇਂ ਹੀ ਹਿੰਮਤ ਹਾਰ ਕੇ ਨਹੀਂ ਬੈਠ ਜਾਣਾ ਐਵੇਂ ਚਿੰਤਾ ਨਹੀਂ ਕਰੀ ਜਾਣੀ ਬਸ ਪਰਮਾਤਮਾ ਦੇ ਦੱਸੇ ਹੋਏ ਰਾਹ ਤੇ ਚੱਲਣਾ ਹੈ ਸੱਚ ਦੇ ਰਾਹ ਤੇ ਇਮਾਨਦਾਰੀ ਦੇ ਰਾਹ ਤੇ ਹੱਕ ਸੱਚ ਦੀ ਕਿਰਤ ਕਮਾਈ ਕਰਨੀ ਆ ਰੱਜ ਕੇ ਮਿਹਨਤ ਕਰਨੀ ਆ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਦੱਬ ਕੇ ਬਾਹ ਤੇ ਰੱਜ ਕੇ ਖਾ ਇੰਨੀ ਮਿਹਨਤ ਕਰਨੀ ਹੈ ਨਾ ਉਨੀ ਹੀ ਮਿਹਨਤ ਦਾ ਫਲ ਸਾਨੂੰ ਮਿਲਣਾ ਹੈ ਅਤੇ ਇਥੇ ਮਹਾਪੁਰਖ ਜੀ ਸਾਹਿਬ ਕੁਝ ਜੁਗਤियां ਸਮਝਾਉਂਦੇ ਨੇ ਇਹਨਾਂ ਨੂੰ ਜਰੂਰ ਨੋਟ ਕਰਿਓ ਜੇ ਇਹ ਸਾਡੇ ਕੰਮ ਆਉਣ ਵਾਲੀਆਂ ਨੇ ਕਹਿੰਦੇ ਜਦੋਂ ਵੀ ਆਪਾਂ ਆਪਣੀ ਕਿਰਤ ਕਰਦੇ ਆ ਕੋਈ ਵੀ ਸਾਡਾ ਕੰਮ ਕਰਦਾ ਏ ਭਾਵੇਂ ਸਾਡੀ ਦੁਕਾਨਦਾਰੀ ਆ ਦਫਤਰ ਦੇ ਵਿੱਚ ਜਾ ਕੇ ਕੰਮ ਸ਼ੁਰੂ ਕਰਦੇ ਆ ਜੋ ਵੀ ਸਾਡੀ ਕਿਰਤ ਕਮਾਈ ਹੈ ਜਿਹਦੇ ਨਾਲ ਸਾਡਾ ਤੇ ਸਾਡੇ ਪਰਿਵਾਰ ਦਾ ਪਾਲਣ ਪੋਸਣ ਹੋ ਰਿਹਾ ਹੈ ਨਾ ਉਹਦੇ ਲਈ ਦਿਨ ਦੇ ਵਿੱਚ ਦੋ ਵਾਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ ਇੱਕ ਸਵੇਰੇ ਉੱਠਦੇ ਅੰਸਾਰ ਇੱਕ ਰਾਤ ਨੂੰ ਸੌਣ ਲੱਗਿਆ ਜਦੋਂ ਵੀ ਆਪਣੀ ਕਿਰਤ ਨੂੰ ਸ਼ੁਰੂ ਕਰਨਾ ਹੈ ਉਦੋਂ ਮਾਲਕ ਦਾ ਸ਼ੁਕਰਾਨਾ ਕਰਨਾ ਅਤੇ ਜੇਕਰ ਕਿਸੇ ਵੀ ਕਾਰਨ ਕਰਕੇ ਮਹਾਪੁਰਖ ਜੀ ਕਹਿੰਦੇ ਤੁਹਾਨੂੰ ਤੁਹਾਡੇ ਕੰਮ ਧੰਦੇ ਦੇ ਵਿੱਚ ਕਾਟਾ ਪੈ ਰਿਹਾ ਹੈ ਧੰਦਾ ਸਹੀ ਨਹੀਂ ਚੱਲ ਰਿਹਾ ਤਾਂ ਮਹਾਪੁਰਖ ਜੀ ਕਹਿੰਦੇ ਅਮਰਤ ਵੇਲੇ ਦੇ ਨਿਤਨੇਮ ਤੋਂ ਇਲਾਵਾ ਆਪਣੇ ਕਿਰਤ ਨੂੰ ਸ਼ੁਰੂ ਕਰਨ ਲੱਗਿਆ ਇੱਕ ਜਪਨੀ ਸਾਹਿਬ ਜੀ ਦਾ ਪਾਠ ਇੱਕ ਚੌਪਈ ਸਾਹਿਬ ਜੀ ਦਾ ਪਾਠ ਇੱਕ ਸੁਖਮਣੀ ਸਾਹਿਬ ਜੀ ਦਾ ਪਾਠ 6 ਪਉੜੀਆਂ ਅਨੰਦ ਸੈਂਕੀ ਦਾ ਜਾਪ ਕਰਕੇ ਫਿਰ ਆਪਣੀ ਦੁਕਾਨ ਖੋਲਣੀ ਫਿਰ ਆਪਣੇ ਕਿਰਤ ਨੂੰ ਸ਼ੁਰੂ ਕਰਨਾ ਤਾਂ ਸਤਿਗੁਰ ਸੱਚੇ ਪਾਸ਼ਾ 바ਕਿ ਤਾਂ ਹੀ ਬਰਕਤ ਆਉਮ ਰਹੀ ਨੇ ਸਿਰਫ ਡੇਢ ਘੰਟਾ ਜੇਕਰ ਡੇਢ ਘੰਟਾ ਸੀ ਆਪਣੇ ਕਿਰਤ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਰਮਪਿਤਾ ਪਰਮਾਤਮਾ ਦੇ ਚਰਨਾਂ ਦੇ ਵਿਚਾਰ ਅਰਦਾਸ ਬੇਨਤੀ ਲਈ ਅਤੇ ਵਿੱਚੋਂ ਵਿੱਚੋਂ ਜਿੱਥੇ ਵੀ ਸੰਸਮਾਉ ਮਿਲਦਾ ਹੈ ਨਾ ਮਾਲਕ ਦਾ ਸ਼ੁਕਰਾਨਾ ਕਰਦੇ ਰਹੀਏ ਸ਼ੁਕਰਾਨਾ ਤਾਂ ਕਰ ਹੀ ਸਕਦੇ ਜਿੰਨਾ ਸ਼ੁਕਰਾਨਾ ਕਰਾਂਗੇ ਨਾ ਮਹਾਪੁਰਖ ਜੀ ਕਹਿੰਦੇ ਉਹਨਾਂ ਹੀ ਸਾਡੇ ਘਰ ਦੇ ਵਿੱਚ ਬਰਕਤ ਆਉਂਦੀਆਂ ਨੇ ਇਹ ਗੱਲ ਭਾਵੇਂ ਤੁਸੀਂ ਅਜਮਾ ਕੇ ਦੇਖ ਲਓ ਮਹਾਪੁਰਖ ਜੀ ਕਹਿੰਦੇ ਅੱਜ ਤੋਂ ਸ਼ੁਕਰਾਨਾ ਕਰਨਾ ਸ਼ੁਰੂ ਕਰਦੋ ਅੱਜ ਤੋਂ ਹੀ ਬਰਕਤਾਂ ਪੈਣਾ ਸ਼ੁਰੂ ਹੋ ਜਾਣਗੀਆਂ ਸ਼ੁਕਰਾਨੇ ਦੇ ਵਿੱਚ ਇੰਨੀ ਤਾਕਤ ਹੈ ਇੰਨੀ ਪਾਵਰ ਹੈ ਤੇ ਇਹ ਸ਼ੁਕਰਾਨਾ ਪਰਮਾਤਮਾ ਨੂੰ ਨਹੀਂ ਜਾਇਦਾ ਸਾਡੇ ਤੋਂ ਪਰ ਜਦੋਂ ਅਸੀਂ ਸ਼ੁਕਰਾਨਾ ਕਰਦੇ ਹਾਂ ਨਾ ਉਹ ਵਾਹਿਗੁਰੂ ਵਾ ਕਾਲਪੁਰਖ ਜੀ ਦਾ ਪਰਮ ਪਿਤਾ ਪਰਮਾਤਮਾ ਦਾ ਸਾਡੇ ਤੇ ਪੂਰੀ ਕੁਦਰਤ ਪੂਰੀ ਕਾਇਨਾਤ ਕੋਸ਼ਿਸ਼ ਜਬ ਇਹ ਬੰਦਾ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨ ਵਾ 来 ਸੋ ਅੱਜ ਦੀ ਇਹ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਆ ਤਾਂ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਪਰ ਜੇਕਰ ਕੋਈ ਵੀ ਗੱਲ ਵੀ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਆਪਣੀ ਛੋਟੀ ਜਾਂ ਵੱਡੀ ਭੈਣ ਸਾਂਹਮਣੇ ਕੇ ਮੁਆਫ ਕਰ ਦੇਣਾ